ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਾਲੇ ਵਾਲਾਂ ਵਾਸਤੇ ਤੇਲ ਬਣਾਵਾਂਗੇ ਤੇ ਆਪਾਂ ਅੱਗੇ ਵੀ ਬਣਾਇਆ ਸੀ ਤੇ ਐਤਕੀ ਆਪਾਂ ਹੋਰ ਚੀਜ਼ਾਂ ਪਾਵਾਂਗੇ ਤੇ ਪੂਰੀ ਗਰੰਟੀ ਹੈ ਵਾਲ ਕਾਲੇ ਹੋ ਜਾਣਗੇ। ਤੇ ਹੁਣ ਅੱਗ ਬਲ ਪਈ ਤੇ ਕੜਾਹੀ ਧਰਾਂਗੇ, ਆਪਾਂ ਲੋਹੇ ਦੀ ਕੜਾਹੀ 'ਚ ਬਣਾਵਾਂਗੇ। ਹੁਣ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਕੌਲੀ ਤੇਲ ਦੀ ਪਾਤੀ ਆਪਾਂ, ਵੀ ਕੌਲੀ ਦਾ ਅੰਦਾਜ਼ਾ ਕੌਲੀ ਹੈ ਜਮਾਂ ਤੇਲ ਦੀ। ਜੋ ਤੇਲ ਗਰਮ ਹੋ ਗਿਆ ਫਿਰ ਆਪਾਂ ਵਿੱਚ ਸਮਾਨ ਪਾਵਾਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ ਤੇ ਪਹਿਲਾਂ ਆਪਾਂ ਮੇਥੀ ਦਾਣਾ ਪਾਵਾਂਗੇ, 1.5 ਚਮਚਾ ਮੇਥੀ ਦਾਣੇ ਦਾ। ਹੁਣ ਆਪਾਂ ਕਲੌਂਜੀ ਪਾਵਾਂਗੇ, 1.5 ਚਮਚਾ ਕਲੌਂਜੀ ਦਾ। ਇਸ ਤਰ੍ਹਾਂ ਆਪਾਂ ਹਿਲਾਈ ਜਾਵਾਂਗੇ। ਜਦੋਂ ਪੂਰਾ ਇਹ ਕਾਲਾ ਹੋ ਗਿਆ ਮੇਥੀ ਦਾਣਾ, ਬਾਕੀ ਦਾ ਸਮਾਨ ਆਪਾਂ ਫੇਰ ਪਾਵਾਂਗੇ। ਹੁਣ 2-3 ਮਿੰਟਾਂ ਬਾਅਦ ਆਪਾਂ ਮਹਿੰਦੀ ਪਾਵਾਂਗੇ, ਹਰੀ ਮਹਿੰਦੀ।
ਲਓ, ਹੁਣ ਤੇਲ ਕਾਲਾ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਮਹਿੰਦੀ ਪਾਵਾਂਗੇ, ਚਮਚਾ ਮਹਿੰਦੀ ਦਾ। ਉਹ ਹੁਣ ਤੇਲ ਕਾਲਾ ਹੋ ਗਿਆ ਤੇ ਹੁਣ ਜਿਹੜੀ ਆਪਾਂ ਇੱਕ ਚੀਜ਼ ਹੋਰ ਪਾਉਣੀ ਹੈ, ਉਹ ਪਾਵਾਂਗੇ। ਔਲੇ ਦਾ ਪਾਊਡਰ ਹੈ, ਇੱਕ ਚਮਚਾ ਹੈ ਔਲੇ ਦੇ ਪਾਊਡਰ ਦਾ। ਵਾਲਾਂ ਵਾਸਤੇ ਬਹੁਤ ਫਾਇਦੇਮੰਦ ਹੁੰਦਾ ਇਹ। ਔਲਾ ਤਾਂ ਖਾਧਾ ਵੀ ਚੰਗਾ ਹੁੰਦਾ, ਉਹ ਵੀ ਵਾਲਾਂ ਵਾਸਤੇ ਫਾਇਦੇਮੰਦ ਹੁੰਦਾ। ਇਹਨੂੰ ਆਪਾਂ ਬਸ 4 ਕੁ ਮਿੰਟ, 5 ਕੁ ਮਿੰਟ ਹੋਰ ਸੇਕ ਲਵਾਵਾਂਗੇ ਤੇ ਫਿਰ ਆਪਾਂ ਲਾਹ ਲਾਂਗੇ। ਲਓ, ਆਪਣਾ ਤੇਲ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਲਾਵਾਂਗੇ। ਅੱਧੇ ਘੰਟੇ ਵਿੱਚ ਦੀ ਤੇਲ ਤਿਆਰ ਹੋ ਗਿਆ। ਇਹਨੂੰ ਆਪਾਂ 2-3 ਦਿਨ ਇਹਦੇ ਵਿੱਚ ਹੀ ਰੱਖਾਂਗੇ ਕੜਾਹੀ ਦੇ, ਫਿਰ ਆਪਾਂ ਫੇਰ ਛਾਣਾਂਗੇ। ਫਿਰ ਆਪਾਂ ਕਿਸੇ ਭਾਂਡੇ 'ਚ ਪਾ ਲਾਂਗੇ ਇਹਨੂੰ ਤੇ ਫਿਰ ਛਾਣ ਕੇ ਪਾ ਲਾਂਗੇ ਭਾਂਡੇ 'ਚ ਕਿਸੇ 'ਚ, ਤੇ ਫਿਰ ਆਪਾਂ ਵਾਲਾਂ ਨੂੰ ਲਾ ਸਕਦੇ ਹਾਂ। ਤੇ ਜਿਹੜੇ ਜਮਾਂ ਉਮਰ ਤੋਂ ਛੋਟੇ ਬੱਚਿਆਂ ਦੇ ਵਾਲ ਚਿੱਟੇ ਹੋ ਜਾਂਦੇ ਆ, ਛੋਟੇ ਛੋਟਿਆਂ ਦੇ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਚੀਜ਼ ਹੈ। ਫਿਰ ਆਪਾਂ ਛਾਣ ਕੇ ਸੀਸੀ 'ਚ ਪਾ ਲਾਂਗੇ ਇਹਨੂੰ। 2-3 ਦਿਨ ਇਹਦੇ ਵਿੱਚ ਹੀ ਪਈ ਰਹੂ ਲੋਹੇ ਦੀ ਕੜਾਹੀ 'ਚ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।